ਹਾਂਜੀ।
ਧੰਨ ਧੰਨ ਬਾਬਾ।
ਆਪਣਾ ਨਾਮ ਦੱਸ ਦਿਓ।
ਮੈਂ ਜੀ ਮੰਗਲ ਅਠੌਲਾ।
ਠੀਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਸਭ ਨੂੰ, ਸਾਰੀ ਸਾਧ ਸੰਗਤ ਨੂੰ।
ਕਿੰਨਾ ਕੁ ਉਤਸ਼ਾਹ, ਕਿੰਨੀ ਕੁ ਖੁਸ਼ੀ, ਕੀ ਕਹਿਣਾ ਚਾਹੋਗੇ?
ਬਹੁਤ ਹੀ ਇੱਕ ਵਿਆਹ ਦੀ ਖੁਸ਼ੀ ਸਭ ਤੋਂ ਜ਼ਿਆਦਾ ਹੁੰਦੀ ਹੈ ਕਿ ਜੇ 101 ਵਿਆਹ ਹੋਵੇ ਤਾਂ ਉਹਦੀ ਖੁਸ਼ੀ ਕਿੰਨੀ ਹੋਵੇਗੀ। ਤੇ 101 ਵਿਆਹ ਦੇ ਇਹ ਮੇਲੇ ਦੀ ਜ਼ਿਆਦਾ ਖੁਸ਼ੀ ਆ ਕਿ ਸੰਗਤਾਂ ਇਸ ਮੇਲੇ ਨੂੰ ਤੇ ਸਾਰਾ ਸਾਲ ਉਡੀਕਦੀਆਂ ਰਹਿੰਦੀਆਂ ਕਿ ਕਦੋਂ ਇਹ ਮੇਲੇ ਦੀ ਬਾਬਾ ਜੀ ਤਰੀਕ ਰੱਖਣ ਤੇ ਸੰਗਤਾਂ ਇੱਥੇ ਸੰਗਤਾਂ ਦੇ ਦਰਸ਼ਨ ਕਰਨ।
ਗੱਲ ਕਰੀਏ ਤਾਂ ਮੇਲੇ ਦੀ, ਕਿੰਨੇ ਸਾਲਾਂ ਤੋਂ?
ਇਹ ਮੇਲਾ ਜੀ 2008 ਤੋਂ ਸ਼ੁਰੂ ਹੋਇਆ। ਧੰਨ ਧੰਨ ਬਾਬਾ ਬੀਬੀ ਜਸਪਾਲ ਕੌਰ ਜੀ ਦੀ ਰਹਿਨੁਮਾਈ ਹੇਠ ਗੱਦੀ ਨਸ਼ੀਨ ਨੇ ਬਾਬਾ ਜੀ ਦੇ ਉੱਤੇ ਤੇ 2008 ਤੋਂ।
ਕਿੰਨੇ ਦਿਨਾਂ ਦਾ ਮੇਲਾ ਹੈ?
ਇਹ ਮੇਲਾ ਜੀ ਤਿੰਨ ਦਿਨਾਂ ਦਾ ਮੇਲਾ ਹੈ।
ਠੀਕ ਹੈ।
ਇੱਥੇ ਪਿੰਡ ਸਾਡੇ ਅਠੌਲੇ 3 ਦਿਨ ਦੇ ਵਿੱਚ ਪਹਿਲੇ ਦਿਨ ਜਿਹੜੀ ਅੱਜ ਦਾ ਅੱਜ ਹੈ, ਅੱਜ ਮੇਲੇ ਦੀ ਸ਼ੁਰੂਆਤ ਹੈ। ਅੱਜ ਝੰਡੇ ਦੀ ਰਸਮ ਜਿਹੜੀ ਸ਼ੁਰੂ ਹੋਵੇਗੀ। ਉਸ ਤੋਂ ਬਾਅਦ 3 ਦਿਨ ਜਿਹੜੇ ਲੰਗਰ ਪੱਕਣਗੇ, ਜਿਹੜਾ ਸਵੇਰ ਨੂੰ ਲੰਗਰ ਪੱਕਦਾ ਆ ਉਹ ਦੁਪਹਿਰ ਨੂੰ ਨਹੀਂ ਵਰਤਾਇਆ ਜਾਵੇਗਾ, ਜਿਹੜਾ ਦੁਪਹਿਰ ਨੂੰ ਲੰਗਰ ਪੱਕਣਾ ਆ ਉਹ ਰਾਤ ਨੂੰ ਨਹੀਂ ਵਰਤਾਇਆ ਜਾਵੇਗਾ। ਤਿੰਨੇ ਟਾਈਮ ਭੋਗ ਤਿੰਨ ਲੱਗਦੇ ਨੇ।
NRI ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ ਨਾਲ?
NRI ਭਰਾਵਾਂ ਦਾ ਨਾਂ ਹੀ ਕਿਹਾ ਕਿਸੇ ਨੂੰ ਅਸੀਂ ਤੇ ਨਾ ਸਾਨੂੰ ਕਿਸੇ NRI ਨੇ ਪੁੱਛਿਆ ਆ।
ਠੀਕ ਹੈ।
ਤੇ ਬਾਬਾ ਜੀ ਦੀਆਂ ਦੋ ਬੇਟੀਆਂ ਆ, ਉਹ ਕੈਨੇਡਾ ਆ, ਬੇਟਾ ਆ ਲਵ। ਸੰਗਤ ਦਾ ਬਹੁਤ ਸਹਿਯੋਗ ਹੈ।
ਸੰਗਤਾਂ ਬਹੁਤ ਬਹੁਤ ਦੂਰੋਂ ਆ ਰਹੀਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਸੰਗਤਾਂ ਲਈ ਜੀ ਦੇਖੋ ਬਹੁਤ ਖਾਣ ਪੀਣ ਲਈ ਵਾਧੂ ਪ੍ਰਬੰਧ ਹੈ, ਸੌਣ ਲਈ ਪ੍ਰਬੰਧ ਹੈ, ਜਿਹੜੇ ਸੰਗਤਾਂ ਨੇ ਰਾਤ ਰਹਿਣਾ। ਤੇ ਬਾਕੀ ਜੋ ਲੰਗਰ ਤੋਂ ਟਾਈਮ ਟਾਈਮ ਛਕਣਾ ਚੱਲਦਾ ਆ, ਜੋ ਵੀ ਸੰਗਤ ਨੂੰ ਜੇ ਕੋਈ ਪ੍ਰੋਬਲਮ, ਡਾਕਟਰੀ ਸਹੂਲਤ ਆ, ਉਸੇ ਵੇਲੇ ਅਸੀਂ ਮੁਹੱਈਆ ਕਰਾਉਂਦੇ ਆ।
ਤੁਸੀਂ ਸਾਡੇ ਚੈਨਲ ਰਾਹੀਂ ਸੰਗਤਾਂ ਨੂੰ ਕੀ ਆਪਣਾ ਸੰਦੇਸ਼?
ਮੈਂ ਤਾਂ ਸੰਗਤਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਗੁਰੂ ਘਰ ਜਾ ਕੇ ਉੱਚੀ ਰੌਲਾ ਨਾ ਪਾਇਆ ਕਰੋ, ਮੋਬਾਈਲ ਬੰਦ ਰੱਖੋ, ਮੋਬਾਈਲ ਦੇ ਨਾਲ ਖੇਡੋ ਨਾ, ਕਿ ਜਿਸ ਭਾਵਨਾ ਨਾਲ ਤੁਸੀਂ ਆਏ ਹੋ ਉਸ ਭਾਵਨਾ ਨਾਲ ਤੁਹਾਡੀ ਜਿਹੜੀ ਮਹਾਰਾਜ ਆਸਾਂ ਮੁਰਾਦਾਂ ਪੂਰੀਆਂ ਕਰੇ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਹਾਂਜੀ ਸਰ, ਕੀ ਨਾਮ ਹੈ?
ਧੰਨਵਾਦ।
ਹਾਂ, ਅਜਮੇਰ ਸਿੰਘ ਹੈ ਜੀ, ਅਠੌਲਾ ਪਿੰਡ ਹੈ ਮੇਰਾ।
ਠੀਕ ਹੈ, ਸਭ ਤੋਂ ਪਹਿਲਾਂ ਮੇਲੇ ਦੀਆਂ ਵਧਾਈਆਂ ਤੁਹਾਨੂੰ, ਕੀ ਕਹਿਣਾ ਚਾਹੋਗੇ?
ਆਪ ਜੀ ਨੂੰ ਬਹੁਤ ਬਹੁਤ ਵਧਾਈਆਂ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੇਲਾ ਧੰਨ ਧੰਨ ਬਾਬਾ ਇਸ਼ਾਧਾਰੀ ਜੀ ਦਾ ਮੇਲਾ ਆ, ਇਹ 3 ਦਿਨ ਚੱਲਦਾ ਹੈ।
ਠੀਕ ਹੈ।
ਅੱਜ ਸ਼ੁਰੂਆਤ ਹੋ ਰਹੀ ਹੈ।
ਠੀਕ ਹੈ।
ਤੇ ਇਹ ਜਿਹੜਾ ਮੇਲਾ ਆ, ਜਿਹੜਾ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਜਸਪਾਲ ਕੌਰ ਜੀ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਨੇ, ਉਹ ਕਰਦੇ ਨੇ, ਉਹਨਾਂ ਦੀ ਰਹਿਨਮਾਈ ਚ ਹੋ ਰਿਹਾ।
ਠੀਕ ਹੈ, ਤੁਹਾਨੂੰ ਦਰਬਾਰ ਨਾਲ ਜੁੜੇ ਹੋਏ ਕਿੰਨੇ ਸਾਲ?
ਦੇਖੋ ਜੀ, ਅਸੀਂ ਤੇ ਪਿੰਡ ਵੀ ਸਾਡਾ ਇਹੀ ਆ। ਅਸੀਂ ਪਹਿਲਾਂ ਵੀ ਇੱਕ ਦੂਜੇ ਦਾ ਬਹੁਤ ਸਤਿਕਾਰਤ ਨੇ ਸਾਡੇ, ਅਸੀਂ ਮਿਲਦੇ ਆ। ਜਦੋਂ ਤੋਂ ਵੀ ਇਹ ਮੇਲਾ ਸ਼ੁਰੂ ਹੋਇਆ, ਅਸੀਂ ਨਾਲ ਹੀ ਆ ਜੀ ਇਹਨਾਂ ਦੇ, ਹਮੇਸ਼ਾ ਇੱਥੇ ਨਤਮਸਤਕ ਹੁੰਦੇ ਆ।
ਅੱਛਾ, ਗੱਲ ਕਰੀਏ ਆਪਾਂ ਬੱਚਿਆਂ ਦੀ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਦੀ, ਯੂਥ ਦੀ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਤੁਸੀਂ?
ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਇਹ ਸਾਡੇ ਦੇਸ਼ ਦਾ ਇਹ ਭਵਿੱਖ ਨੇ। ਚੰਗੀਆਂ ਜਿਹੜੀਆਂ ਗੱਲਾਂ ਆ, ਚੰਗੇ ਉਹਨਾਂ ਨੂੰ ਗ੍ਰਹਿਣ ਕਰਨਾ ਚਾਹੀਦਾ ਆ, ਜਿਹੜੀਆਂ ਮਾੜੀਆਂ ਕੋਈ ਲਾਹਨਤਾਂ ਹੈਗੀਆਂ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਬਹੁਤ ਬਹੁਤ ਮਿਹਰਬਾਨੀ।
ਹਾਂ, ਬਹੁਤ ਧੰਨਵਾਦ, ਬਹੁਤ।